ਰਾਜਵੀਰ ਜਵੰਦੇ ਨੂੰ ਇਸ ਦੁਨੀਆ ਤੋਂ ਗਏ ਨੂੰ ਦੋ ਹਫ਼ਤੇ ਹੋ ਗਏ, ਪਰ ਹਾਲੇ ਤੱਕ ਇਹ ਗੱਲ ਪਹੇਲੀ ਬਣੀ ਹੋਈ ਆ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਕਿਵੇਂ ਹੋਇਆ, ਉਸ ਦੇ ਨਾਲ ਢੱਠੇ ਟਕਰਾਏ ਜਾਂ ਫਿਰ ਬਲੈਰੋ ਗੱਡੀ ਵੱਜੀ, ਉਸ ਦਾ ਐਕਸੀਡੈਂਟ ਹਿਮਾਚਲ ਦੇ ਵਿੱਚ ਹੋਇਆ ਕਿ ਉਸ ਦਾ ਐਕਸੀਡੈਂਟ ਹਰਿਆਣੇ ਦੇ ਵਿੱਚ ਹੋਇਆ। ਇਹ ਗੱਲਾਂ ਹਾਲੇ ਤੀਕਰ ਪਹੇਲੀ ਬਣੀਆਂ ਹੋਈਆਂ। ਤੁਹਾਨੂੰ ਦੱਸ ਦਿੰਨੇ ਆ ਕਿ ਰਾਜਵੀਰ ਜਵੰਦਾ ਸਤਾਈ ਤਰੀਕ ਨੂੰ ਜਿਸ ਦਾ ਐਕਸੀਡੈਂਟ ਹੋਇਆ, ਹਸਪਤਾਲ ਦੇ ਵਿੱਚ ਦਾਖਲ ਕਰਾਇਆ, ਪਰ ਪ੍ਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਇਹ ਗੱਲ ਸੋਸ਼ਲ ਮੀਡੀਆ ਉੱਪਰ ਬੜੀ ਚੱਲ ਰਹੀ ਸੀ ਕਿ ਰਾਜਵੀਰ ਜਵੰਦਾ, ਕਿਹਾ ਜਾ ਰਿਹਾ ਸੀ ਕਿ ਰਾਜਵੀਰ ਜਵੰਦੇ 'ਚ ਢੱਠੇ ਟਕਰਾਏ ਜਦੋਂ ਉਹ ਰਾਈਡ ਤੇ ਜਾ ਰਿਹਾ ਸੀ, ਤਾਂ ਉਹ ਢੱਠਿਆਂ ਦੇ ਕੋਈ ਸੱਟ ਕਿਉਂ ਨਹੀਂ ਲੱਗੀ। ਤੇ ਹੁਣ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਉਸ ਢੱਠਿਆਂ ਨੂੰ, ਇਹਨਾਂ ਢੱਠਿਆਂ ਦੇ ਖਿਲਾਫ, ਅਵਾਰਾ ਪਸ਼ੂਆਂ ਦੇ ਖਿਲਾਫ ਇੱਕ ਆਵਾਜ਼ ਚੁੱਕੀ ਜਾ ਰਹੀ ਆ, ਕਿਉਂਕਿ ਰਾਜਵੀਰ ਜਵੰਦੇ ਨੂੰ ਤਾਂ ਨਹੀਂ ਬਚਾ ਸਕੇ, ਹੋਰ ਕਿੰਨੀਆਂ ਮਾਵਾਂ ਦੇ ਪੁੱਤ ਨੇ ਜਿਨ੍ਹਾਂ ਇਹਨਾਂ ਅਵਾਰਾ ਪਸ਼ੂਆਂ ਕਾਰਨ ਐਕਸੀਡੈਂਟ ਹੁੰਦਾ ਉਹ ਆਪਣੀਆਂ ਮਾਵਾਂ ਨਾਲੋਂ ਵਿਛੜ ਗਏ। ਰਾਜਵੀਰ ਜਵੰਦਾ ਇੱਕ ਪ੍ਰਸਿੱਧ ਕਲਾਕਾਰ ਸੀ, ਇੱਕ ਨਾਮੀ ਕਲਾਕਾਰ ਸੀ, ਜਿਸ ਦੇ ਗਾਣੇ ਪੰਜਾਬ ਦੇ ਨਾਲ ਨਾਲ ਬਾਹਰ ਵਿਦੇਸ਼ਾਂ ਵਿੱਚ ਵੀ ਸੁਣੇ ਜਾਂਦੇ ਸੀ। ਉਹ ਇੱਕ ਮਸ਼ਹੂਰ ਹਸਤੀ ਕਰਕੇ ਮੀਡੀਆ ਦੀਆਂ ਸੁਰਖੀਆਂ ਵਿੱਚ ਵੀ ਆਇਆ। ਇਸ ਕਰਕੇ ਅਵਾਰਾ ਪਸ਼ੂਆਂ ਦਾ ਮੁੱਦਾ ਚੁੱਕਿਆ ਜਾਣ ਲੱਗਾ। ਪਰ ਆਪਾਂ ਆਮ ਵੇਖਿਆ, ਜੇਕਰ ਕੋਈ ਆਮ ਆਦਮੀ ਹੋਵੇ, ਜਿਸ ਦਾ ਆਮ ਘਰਾਂ ਦਾ ਕੋਈ ਮੁੰਡਾ ਹੋਵੇ, ਜਿਸ ਦਾ ਕੋਈ ਐਕਸੀਡੈਂਟ ਹੋਵੇ, ਉਸ ਦੀ ਕੋਈ ਕਿੰਨੀ ਕੁ ਆਵਾਜ਼ ਚੁੱਕਦਾ। ਇਹ ਇੱਕ ਸੈਲੀਬ੍ਰਿਟੀ ਹੋਣ ਕਾਰਨ ਸਾਰੇ ਹੀ ਕਲਾਕਾਰ ਤੇ ਹੋਰ ਵੱਡੇ ਵੱਡੇ ਸੈਲੀਬ੍ਰਿਟੀਆਂ ਨੇ ਇਹ ਆਵਾਜ਼ ਉਠਾਈ ਕਿ ਸਰਕਾਰ ਗਊ ਟੈਕਸ ਤਾਂ ਲੈ ਰਹੀ ਹੈ ਇਹਨਾਂ ਦੇ ਨਾਮ ਤੇ, ਪਰ ਇਹਨਾਂ ਦਾ ਕੋਈ ਹੱਲ ਨਹੀਂ ਕਰ ਰਹੀ, ਵੀ ਇਹਨਾਂ ਦਾ ਕੋਈ ਪੱਕਾ ਹੱਲ ਕੀਤਾ ਜਾਣਾ ਚਾਹੀਦਾ, ਵੀ ਹੁਣ ਇੱਕ ਮਾਂ ਦਾ ਪੁੱਤ ਤਾਂ ਵਿਛੜ ਗਿਆ, ਅੱਗੇ ਤੋਂ ਕਿਸੇ ਨਾਲ ਕੋਈ ਅਜਿਹਾ ਨਾ ਹੋਵੇ, ਕੋਈ ਆਪਣੇ ਪਰਿਵਾਰ ਦਾ ਸਹਾਰਾ ਕਿਸੇ ਤੋਂ ਨਾ ਵਿਛੜੇ। ਪਹਿਲਾਂ ਤਾਂ ਇੱਕ ਆਮ ਇਨਸਾਨਾਂ ਵਾਂਗ ਹੀ ਇਸ ਨੂੰ ਵੇਖਿਆ ਜਾ ਰਿਹਾ ਸੀ, ਪਰ ਜਦੋਂ ਸੋਸ਼ਲ ਮੀਡੀਆ ਉੱਪਰ ਵੀਡੀਓ ਆਈਆਂ, ਉਸ ਦੀ ਬੱਚੀ ਦੀਆਂ ਵੀਡੀਓ ਆਈਆਂ, ਉਸ ਦੀ ਮਾਂ ਦੀ ਵੀਡੀਓ ਆਈਆਂ, ਤਾਂ ਲੋਕ ਉਸ ਸਮੇਂ ਕੁਝ ਜ਼ਿਆਦਾ ਹੀ ਭਾਵੁਕ ਹੋ ਗਏ। ਉਹਨਾਂ ਨੇ ਇਕੱਠੇ ਹੋ ਕੇ ਇਕੱਠੇ ਹੋ ਕੇ ਇਹ ਰੋਸ ਮੁਜ਼ਾਹਰਾ ਕੀਤਾ ਕਿ ਅਵਾਰਾ ਪਸ਼ੂਆਂ ਦੇ ਖਿਲਾਫ ਮੋਰਚਾ ਖੋਲ੍ਹਿਆ ਜਾਵੇ, ਸਰਕਾਰ ਦੇ ਕੰਨ ਕੀਤੇ ਜਾਣ ਕਿ ਜਿਹੜੇ ਲੋਕ ਪਸ਼ੂਆਂ ਦਾ ਦੁੱਧ ਪੀ ਕੇ ਜਾਂ ਕੋਈ ਉਹਨਾਂ ਤੋਂ ਹੋਰ ਕੰਮ ਲੈ ਕੇ ਉਹਨਾਂ ਨੂੰ ਸੜਕ ਉੱਪਰ ਅਵਾਰਾ ਛੱਡ ਦਿੰਦੇ ਨੇ, ਉਹਨਾਂ ਉੱਪਰ ਕੋਈ ਕਾਰਵਾਈ ਕੀਤੀ ਜਾਵੇ, ਉਹਨਾਂ ਉੱਪਰ ਕੋਈ ਐਕਸ਼ਨ ਲਿਆ ਜਾਵੇ, ਤਾਂ ਜੋ ਜਵੰਦੇ ਵਰਗਾ ਹੀਰਾ ਜਿਸ ਨੇ ਪੰਜਾਬ ਤੋਂ ਖੋਹ ਲਿਆ, ਅੱਗੇ ਤੋਂ ਕੋਈ ਅਣਹੋਣੀ ਨਾ ਹੋਵੇ। ਸੋਸ਼ਲ ਮੀਡੀਆ ਉੱਪਰ ਵੀ ਇਸ ਦਾ ਬੜਾ ਰੋਸ ਜਤਾਇਆ ਗਿਆ ਸੀ, ਕਿਉਂਕਿ ਪਹਿਲਾਂ ਤਾਂ ਇਹ ਕਲੀਅਰ ਹੀ ਨਹੀਂ ਸੀ ਕੀਤਾ ਜਾ ਰਿਹਾ ਕਿ ਰਾਜਵੀਰ ਜਵੰਦਾ ਜਵੰਦੇ ਦਾ ਐਕਸੀਡੈਂਟ ਹੋਇਆ ਕਿ ਜਾਂ ਕੋਈ ਹੋਰ ਅਣਹੋਣੀ ਹੋਈ ਆ, ਕਿਉਂਕਿ ਸਾਰੇ ਇਸ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਹੇ ਸੀ। ਤੇ ਹੁਣ ਅੱਗੇ ਵੀ ਬਾਅਦ ਵਿੱਚ ਪਰਿਵਾਰ ਨੇ ਵੀ ਇਹ ਗੱਲ ਸਾਫ਼ ਕਰ ਦਿੱਤੀ ਸੀ, ਕਿਉਂਕਿ ਉਹਨਾਂ ਨੇ ਕਹਿਤਾ ਸੀ ਕਿ ਸਾਨੂੰ ਪੁਲਿਸ ਦੀ ਕਾਰਵਾਈ ਤੇ ਪੂਰਾ ਯਕੀਨ ਆ ਕਿ ਰਾਜਵੀਰ ਜਵੰਦੇ ਨਾਲ ਕੁਝ ਵੀ ਗਲਤ ਨਹੀਂ ਹੋਇਆ। ਪਰ ਫਿਰ ਵੀ ਇਹ ਮਸਲਾ ਜ਼ਰੂਰ ਸੋਚਣ ਵਾਲਾ ਕਿ ਅਵਾਰਾ ਪਸ਼ੂਆਂ ਦਾ ਕੋਈ ਹੱਲ ਕੀਤਾ ਜਾਵੇ।